ਦੋਸਤੋ, ਵੇਲੇ ਦੀ ਗੱਲ 'ਚ ਆਪ ਸਭ ਦਾ ਸਵਾਗਤ। ਨਰਿੰਦਰ ਸਿੰਘ ਵੱਲੋਂ ਸਤਿ ਸ੍ਰੀ ਅਕਾਲ। ਅੱਜ ਅਸੀਂ ਗੱਲ ਕਰਾਂਗੇ ਸੰਯੁਕਤ ਰਾਸ਼ਟਰ ਦੇ ਜਿਹੜੀ ਖੁਰਾਕ ਤੇ ਖੇਤੀ ਜਿਹੜੇ ਸੰਗਠਨ ਆ, ਉਹਦੀ ਇੱਕ ਰਿਪੋਰਟ ਦੇ ਉੱਤੇ, ਜਿਹਨੇ ਬੜਾ ਇੱਕ ਹੈਰਾਨੀਜਨਕ ਆਪਣੇ ਜਿਹੜੇ ਤੱਥ ਲਿਆ ਕੇ ਦਿੱਤੇ ਨੇ ਭਾਰਤ ਬਾਰੇ। ਉਹਨੇ ਕਿਹਾ ਕਿ ਜੇ ਭਾਰਤ ਦੀ ਆਬਾਦੀ ਹੈ, ਕੁੱਲ ਆਬਾਦੀ ਤੇ ਜਿਹੜੀ ਚੁਹੱਤਰ ਫੀਸਦੀ ਲੋਕ ਨੇ, ਉਹਨਾਂ ਨੂੰ ਪੌਸ਼ਟਿਕ ਆਹਾਰ ਨਹੀਂ ਮਿਲਦਾ। ਉਹ ਮਤਲਬ ਕਿ ਜਿਹਨੂੰ ਕਹਿ ਸਕਦੇ ਹਾਂ ਕਿ ਪੂਰੀ ਜਿਹੜੀ ਉਹਨੂੰ ਸਰੀਰ ਨੂੰ ਖੁਰਾਕ ਚਾਹੀਦੀ, ਜਿਹਨੂੰ ਆਪਾਂ ਸੰਤੁਲਿਤ ਖੁਰਾਕ ਕਹਿੰਦੇ ਹਾਂ, ਉਹ ਨਹੀਂ ਮਿਲ ਰਹੀ। ਹੁਣ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਕਿ ਜੇ ਐਡੀ ਵੱਡੀ ਆਬਾਦੀ ਜਿਹੜੀ ਲਗਭਗ ਸਾਡੀ ਸੌ ਕਰੋੜ ਦੇ ਕਰੀਬ ਬਣਦੀ ਹੈ, ਉਹਦਾ ਕੀ ਹਾਲ ਹੋਣਾ ਸਿਹਤ ਪੱਖੋਂ, ਅਤੇ ਸਾਡੇ ਸਿਹਤ ਦਾ ਢਾਂਚਾ ਜਿਹੜਾ ਉਹਦੇ ਬਾਰੇ ਤਾਂ ਆਪਾਂ ਸਾਰੇ ਭਲੀ ਭਾਂਤ ਜਾਣਦੇ ਹੀ ਹਾਂ। ਅਤੇ ਇਹਦੇ ਬਾਰੇ ਕਿਹਾ ਗਿਆ ਵੀ ਰਿਪੋਰਟ ਦੇ ਵਿੱਚ ਵੀ ਜਿਹੜੀ ਇਹ ਲੋਕਾਂ ਨੂੰ ਜਿਹੜੀ ਆ ਪੌਸ਼ਟਿਕ ਖੁਰਾਕ ਨਹੀਂ ਮਿਲ ਰਹੀ, ਇਹ ਦੋ ਸੰਨ ਦੋ ਹਜ਼ਾਰ ਵੀਹ ਦੇ ਵਿੱਚ ਇਹ ਆਬਾਦੀ ਛਿਹੱਤਰ ਫੀਸਦੀ ਸੀ ਅਤੇ ਜਿਹੜੇ ਉਹ ਤੋਂ ਬਾਅਦ ਉਹਨਾਂ ਨੇ ਸਰਵੇ ਕੀਤਾ ਉਹ ਦੋ ਹਜ਼ਾਰ ਇੱਕੀ ਦੇ ਵਿੱਚ ਉਹ ਚੁਹੱਤਰ ਫੀਸਦੀ ਰਹਿ ਗਈ, ਯਾਨੀ ਕਿ ਤੁਹਾਨੂੰ ਦੱਸਿਆ ਕਿ ਸੌ ਕਰੋੜ ਦੇ ਕਰੀਬ ਜਿਹੜੀ ਆਬਾਦੀ ਆ ਉਹਨੂੰ ਪੌਸ਼ਟਿਕ ਖੁਰਾਕ ਨਹੀਂ ਮਿਲ ਰਹੀ। ਇਹ ਜਿਹੜੀ ਸਮੱਸਿਆ ਹੈ ਇਕੱਲੀ ਭਾਰਤ ਦੀ ਨਹੀਂ ਹੈਗੀ, ਇਹ ਜਿਹੜੇ ਤੀਜੀ ਦੁਨੀਆ ਦੇ ਮੁਲਕ, ਜਿਹਨੂੰ ਆਪਾਂ ਵਿਕਾਸਸ਼ੀਲ ਮੁਲਕ ਕਹਿੰਦੇ ਹਾਂ, ਜਿਨ੍ਹਾਂ ਦੀ ਬਹੁ ਗਿਣਤੀ ਹੈ ਜਿਹੜੀ, ਉਹ ਅਫਰੀਕਾ ਦੇ ਵਿੱਚ ਹੈ, ਏਸ਼ੀਆ ਦੇ ਵਿੱਚ ਹੈ ਅਤੇ ਲਾਤੀਨੀ ਲੈਟਿਨ ਅਮੈਰੀਕਾ ਦੇ ਵਿੱਚ ਹੈ। ਇਹਨਾਂ ਮੁਲਕਾਂ ਦੇ ਵਿੱਚ ਇਹੋ ਜਿਹੀ ਸਮੱਸਿਆ ਇਹ ਇੱਕ ਤਰ੍ਹਾਂ ਦੀ ਇਹ ਇੱਕ ਸਾਂਝੀ ਓ ਕਹਿ ਸਕਦੇ ਵੀ ਇਹਨਾਂ ਲੋਕ ਮੁਲਕਾਂ 'ਚ ਜਿਹੜੀ ਇਹ ਵਰਤਾਰਾ ਸਾਂਝਾ ਹੀ ਹੈ। ਇਹਦਾ ਕਾਰਨ ਇਹੀ ਹੈ ਕਿ ਇੱਕ ਤਾਂ ਸਾਡਾ ਭ੍ਰਿਸ਼ਟ ਤੰਤਰ ਹੈ, ਦੂਜਾ ਜਿਹੜੀ ਨੇਤਾਵਾਂ 'ਚ ਸਾਡੇ ਲੀਡਰਸ਼ਿਪ 'ਚ ਜਿਹੜੀ ਇੱਛਾ ਸ਼ਕਤੀ ਹੈ ਇੱਕ ਲੋਕਾਂ ਲਈ ਕੰਮ ਕਰਨ ਦੀ, ਉਹ ਬੜੀ ਘੱਟ ਹੈ। ਇਹ ਇਕੱਲੀ ਤੁਹਾਨੂੰ ਦੱਸਿਆ ਭਾਰਤ ਜਾਂ ਉਹਦੇ 'ਚ ਨਹੀਂ, ਇਹ ਅਫਰੀਕਾ 'ਚ ਵੀ ਸਾਰਾ ਇਹ ਵਰਤਾਰਾ ਹੋ ਰਿਹਾ ਅਤੇ ਇਹਦਾ ਖਮਿਆਜ਼ਾ ਲੋਕਾਂ ਨੂੰ ਭੁਗਤਣਾ ਪੈਂਦਾ। ਇਹ ਨਹੀਂ ਕਹਿ ਸਕਦੇ ਕਿ ਮੁਲਕਾਂ ਦੇ ਵਿੱਚ ਜਿਹੜੀ ਪ੍ਰੋਡਕਸ਼ਨ ਹੈ ਜਾਂ ਉੱਥੇ ਦਾ ਜਿਹੜਾ ਵਾਤਾਵਰਨ ਹੈ ਉਹ ਕੋਈ ਮਾੜਾ ਹੈ। ਦੁਨੀਆ ਜੇ ਅਫਰੀਕਾ ਹੋਇਆ, ਏਸ਼ੀਆ ਹੋਇਆ ਜਾਂ ਲੈਟਿਨ ਅਮੈਰੀਕਾ ਹੋਇਆ, ਇਹਦੇ ਜਿਹੜੀ ਜ਼ਮੀਨ ਬੜੀ ਜ਼ਰਖੇਜ਼ ਹੈ, ਇੱਥੇ ਖਣਿਜ ਪਦਾਰਥ ਦੀ ਭਰਮਾਰ ਹੈ ਅਤੇ ਇਹਦੇ ਬਾਵਜੂਦ ਉੱਥੇ ਲੋਕਾਂ ਨੂੰ ਖੁਰਾਕ ਹੈ ਜਿਹੜੀ ਉਹ ਪੌਸ਼ਟਿਕ ਨਹੀਂ ਮਿਲ ਰਹੀ ਅਤੇ ਲੋਕ ਬੜੀ ਮਾੜੀ ਹਾਲਤ 'ਚ ਇਹਨਾਂ ਦੀ ਸਥਿਤੀ ਹੈ। ਇਸੇ ਕਰਕੇ ਜਿਹੜੀ ਆਪਾਂ ਕਹਿੰਦੇ ਕਿ ਯੂਰਪ ਦੇ ਵਿੱਚ ਜਾਂ ਅਮਰੀਕਾ ਦੇ ਲੋਕ ਬੜੇ ਹੈਲ ਹੈਲਦੀ ਨੇ, ਸਿਹਤਮੰਦ ਨੇ, ਉਹਨਾਂ ਦੇ ਲੰਬੇ ਕੱਦ ਨੇ, ਉਹਨਾਂ ਦੀ ਜਿਹੜੀ ਸਰੀਰਕ ਬਣਤਰ ਹੈ ਬੜੀ ਸੁਡੌਲ ਹੈ। ਅਤੇ ਭਾਰਤ ਵਰਗੇ ਜਾਂ ਸਾਡੇ ਹੋਰ ਮੁਲਕਾਂ 'ਚ ਇਹ ਜਿਹੀ ਨਹੀਂ ਹੈਗੀ, ਕਿਉਂਕਿ ਉਹਨਾਂ ਦੇ ਵਿੱਚ ਖੁਰਾਕ ਨਹੀਂ ਹੈਗੀ ਅਤੇ ਨਾ ਹੀ ਉਹਨਾਂ ਤੋਂ ਇਸ ਜਿਹੜੀ ਦੱਸਿਆ ਕਿ ਲੀਡਰਸ਼ਿਪ ਹੈ ਇਹਦਾ ਕੁਛ ਕਰਨਾ ਚਾਹੁੰਦੀ ਹੈ ਕਿ ਉਹਨਾਂ ਦੇ ਸਿਹਤ ਪੱਖੋਂ ਜਾਂ ਮਜ਼ਬੂਤ ਹੋਣ। ਇਹਦਾ ਹੁਣ ਰੱਬ ਹੀ ਜਾਣਦਾ ਕਾਰਨ ਕੀ ਹੋ ਸਕਦਾ। ਅਤੇ ਜਿਹੜੇ ਇਹਦੇ ਕਾਰਨ ਤੁਹਾਨੂੰ ਦੱਸਿਆ ਕਿ ਜਿਹੜੀ ਇਹਨਾਂ ਦੀ ਖੁਰਾਕ ਨਾ ਮਿਲਣ ਕਰਕੇ ਇਹਦਾ ਲੋਕਾਂ ਦੀ ਸਿਹਤ ਦੇ ਉੱਤੇ ਜਿਹੜਾ ਮਾੜਾ ਅਸਰ ਪੈਂਦਾ, ਉਹ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਦੇ ਤੇ ਉੱਤੇ ਉਹਨਾਂ ਨੂੰ ਖਰਚ ਕਰਨਾ ਪੈਂਦਾ, ਪੈਸਾ ਵੀ ਉਹਨਾਂ ਕੋਲ ਹੈ ਨਹੀਂ ਅਤੇ ਜਿਹੜਾ ਜਿਹੋ ਜਿਹਾ ਵੀ ਇਲਾਜ ਦੇਸੀ ਜਿਹੜਾ ਵੀ ਅੰਗਰੇਜ਼ੀ ਜਿੰਨਾ ਛੋਟਾ ਮੋਟਾ ਮਿਲਦਾ ਉਹਦੇ ਨਾਲ ਆਪਣਾ ਕੰਮ ਚਲਾਈ ਜਾਂਦੇ ਨੇ। ਅਤੇ ਦੂਜੀ ਇਹ ਗੱਲ ਕਹੀਏ ਕਿ ਜਿਹੜੀ ਹੁਣ ਤੁਹਾਨੂੰ ਗੱਲ ਕਰੀਏ ਵੀ ਇਹ ਹਾਲਾਤ ਪੈਦਾ ਕਿਉਂ ਹੋ ਰਹੇ, ਇੱਕ ਤਾਂ ਸਾਡਾ ਜਿਹੜਾ ਰਾਜਨੀਤਿਕ ਤੰਤਰ ਹੈ, ਇੱਕ ਸਾਡਾ ਜਿਹੜਾ ਇੱਛਾ ਸ਼ਕਤੀ ਦੀ ਘਾਟ ਹੈ, ਤੀਜਾ ਜਿਹੜੀ ਸਾਡੀ ਮਹਿੰਗਾਈ ਹੈ ਜਿਹੜੀ ਪਿਛਲੇ ਸਮੇਂ 'ਚ ਹੋਰ ਜ਼ਿਆਦਾ ਵੱਧ ਰਹੀ ਹੈ। ਉਹ ਮਹਿੰਗਾਈ ਦੇ ਕਰਕੇ ਜਿਹੜੀ ਖੁਰਾਕ ਹੈ ਪੌਸ਼ਟਿਕ, ਜਿਹੜਾ ਆਮ ਬੰਦਾ ਵੀ ਖਾਂਦਾ ਸੀ, ਉਹ ਤੋਂ ਵੀ ਥੋੜ੍ਹੀ ਦੂਰ ਹੁੰਦੀ ਜਾ ਰਹੀ ਹੈ। ਅਤੇ ਮਹਿੰਗਾਈ ਵੱਧ ਰਹੀ ਹੈ, ਜਿਹੜੀ ਉਹਦੀ ਆਮਦਨ ਹੈ ਬੰਦੇ ਦੀ ਉਹ ਨਹੀਂ ਵਧੀ, ਸਗੋਂ ਘੱਟ ਰਹੀ ਹੈ। ਇਹਦੇ ਕਾਰਨ ਕਰਕੇ ਜਿਹੜਾ ਖੁਰਾਕ ਹੈ ਉਹਦੇ ਆਮ ਬੰਦੇ ਤੋਂ ਦੂਰ ਹੁੰਦੀ। ਜਿਹੜੀ ਪਿੱਛੇ ਇੱਕ ਜਿਹੜੀ ਸਰਵੇ ਆਇਆ ਸੀ ਉਹਦੇ ਮੁਤਾਬਕ ਵੀ ਇੱਕ ਜੇ ਪੌਸ਼ਟਿਕ ਖੁਰਾਕ ਜੇ ਭਾਰਤ ਦੇ ਵਿੱਚ ਬੰਦੇ ਨੇ ਖਾਣੀ ਹੈ ਤਾਂ ਉਹਨੂੰ ਢਾਈ ਸੌ ਰੁਪਇਆ ਚਾਹੀਦਾ। ਹੁਣ ਦੇਖੋ ਢਾਈ ਸੌ ਰੁਪਇਆ ਜਿਹੜਾ ਬੰਦਾ ਇੱਕ ਦਿਹਾੜੀ ਵਾਲਾ, ਇੱਕ ਬੰਦਾ ਪੰਜ ਸੌ ਰੁਪਇਆ ਆਪਾਂ ਲਾਈਏ ਪੰਜਾਬ ਦਾ ਹਿਸਾਬ, ਪੰਜ ਸੌ ਰੁਪਇਆ ਜੇ ਇੱਕ ਮਜ਼ਦੂਰ ਕਮਾ ਰਿਹਾ, ਉਹ ਵੀ ਰੋਜ਼ਾਨਾ ਨਹੀਂ ਕਮਾਉਂਦਾ, ਕਦੇ ਕਦੇ ਦਿਹਾੜੀਆਂ ਲਾ ਲਓ ਵੀ ਵੀਹ ਦਿਨ ਦੀਆਂ ਲਾ ਲਈਆਂ, ਜੇ ਉਹ ਢਾਈ ਸੌ ਰੁਪਇਆ ਆਪਣੀ ਖੁਰਾਕ 'ਤੇ ਖਰਚ ਕਰ ਰਿਹਾ, ਪਰਿਵਾਰ ਦੇ ਘੱਟੋ ਘੱਟ ਚਾਰ ਜੀਅ ਲਾਏ ਤਾਂ ਉਹਨਾਂ ਨੂੰ ਕਿੰਨੀ ਕੁ ਖੁਰਾਕ ਮਿਲੂਗੀ ਅਤੇ ਹੋਰ ਬੇਸਿਕ ਹੋਰ ਲੋੜਾਂ ਵੀ ਨੇ, ਉਹ ਕਿਵੇਂ ਪੂਰੀਆਂ ਹੋਣਗੀਆਂ? ਇਹ ਇੱਕ ਸੋਚਣ ਵਾਲੀ ਗੱਲ ਆ। ਦੂਜਾ ਇੱਕ ਜਿਹੜਾ ਆਪਾਂ ਗੱਲ ਕੀਤੀ ਹੈ ਕਿ ਇਹਦਾ ਅਸਰ ਜਿਹੜੀ ਸਾਨੂੰ ਪੌਸ਼ਟਿਕ ਖੁਰਾਕ ਨਹੀਂ ਮਿਲ ਰਹੀ, ਉਹਦੇ ਅਸਰ ਹੈ ਸਭ ਤੋਂ ਵੱਧ ਜਿਹੜਾ ਪੈ ਰਿਹਾ ਉਹ ਸਾਡੇ ਦੇਸ਼ ਦੇ ਭਵਿੱਖ ਦੇ ਉੱਤੇ ਪੈ ਰਿਹਾ, ਕਿਉਂਕਿ ਬੱਚਿਆਂ ਨੂੰ ਜੇ ਪੌਸ਼ਟਿਕ ਖੁਰਾਕ ਬਚਪਨ 'ਚ ਨਹੀਂ ਮਿਲੀ ਤਾਂ ਅੱਗੇ ਉਹਦੀ ਜਿਹੜੀ ਉਹਦੀ ਗਰੋਥ ਹੈ, ਜਿਹੜਾ ਉਹਦਾ ਵਿਕਾਸ ਆ, ਉਹ ਪ੍ਰੋਪਰ ਨਹੀਂ ਹੋਣਾ। ਅਤੇ ਜਿਹੜੀ ਰਿਪੋਰਟ ਕਹੀ ਗਈ ਹੈ ਉਹਦੇ ਮੁਤਾਬਕ ਵੀ ਸਾਲ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਰਿਪੋਰਟ ਆਈ ਸੀ ਉਹਦੇ ਮੁਤਾਬਕ ਭਾਰਤ 'ਚ ਜਿਹੜੇ ਪੰਜ ਸਾਲ ਤੋਂ ਘੱਟ ਬੱਚੇ ਨੇ ਉਹ ਦੋ ਦੋ ਕਰੋੜ ਦਸ ਲੱਖ ਬੱਚਿਆਂ ਨੂੰ ਇਹ ਸਮੱਸਿਆ ਹੈਗੀ ਹੈ, ਯਾਨੀ ਕਿ ਇਹ ਆਬਾਦੀ ਦੇ ਜਿਹੜੇ ਬਣਦੇ ਸੀ ਅਠਾਰਾਂ ਸਾਢੇ ਕੁ ਅਠਾਰਾਂ ਪਰਸੈਂਟ ਜਿਹੜੇ ਬਣਦੇ ਸੀ ਬੱਚਿਆਂ ਨੂੰ, ਇਹ ਜਿਹੜੀ ਪੌਸ਼ਟਿਕ ਖੁਰਾਕ ਨਾ ਆਉਣ ਕਰਕੇ ਉਹਨਾਂ ਦੇ ਜਿਹੜੇ ਸਰੀਰਕ ਬਣਤਰ, ਜਿਵੇਂ ਜਿੰਨਾ ਕੱਦ ਹੋਣਾ ਚਾਹੀਦਾ ਉਮਰ ਦੇ ਮੁਤਾਬਕ ਉਹ ਨਹੀਂ ਹੈਗਾ, ਕੱਦ ਹੈਗਾ ਤਾਂ ਭਾਰ ਨਹੀਂ ਹੈਗਾ, ਇਹ ਜਿਹੜੀਆਂ ਸਮੱਸਿਆਵਾਂ ਨੇ ਇਹ ਬੱਚਿਆਂ 'ਚ ਪੈਦਾ ਹੋ ਰਹੀਆਂ ਨੇ। ਅਤੇ ਅੱਗੇ ਜਾ ਕੇ ਉਹਨਾਂ ਨੂੰ ਅਸੀਂ ਕਿੱਦਾਂ ਕੁ ਦੇਸ਼ ਦਾ ਭਵਿੱਖ ਜਾਂ ਉਹਨੂੰ ਆਪਣੇ ਆਪ ਨੂੰ ਸਾਂਭਣਗੇ ਜਾਂ ਆਪਣੇ ਅਤੇ ਸਾਡੇ ਤੰਤਰ ਦੇ ਉੱਤੇ ਜਿਹੜਾ ਸਾਡਾ ਡਾ ਸਿਹਤ ਤੰਤਰ ਆ ਉਹ 'ਤੇ ਕਿੰਨਾ ਭਾਰ ਪਊਗਾ। ਅਤੇ ਉਹਦਾ ਇਹ ਹੈ ਵੀ ਉਹਨਾਂ ਇੰਨਾ ਭਾਰ ਪਾਉਣ ਤੋਂ ਪਹਿਲਾਂ ਹੀ ਸਰਕਾਰਾਂ ਨੂੰ ਉਹਨਾਂ ਨੂੰ ਇਹ ਚੀਜ਼ਾਂ ਨੱਪ ਕੇ ਖੁਰਾਕ ਦਾ ਪ੍ਰਬੰਧ ਕਰਨਾ ਚਾਹੀਦਾ, ਪਰ ਇਹ ਨਹੀਂ ਹੋ ਰਿਹਾ ਅਤੇ ਬੱਚਿਆਂ ਦਾ ਜਿਹੜੀ ਸਿਹਤ ਪੱਖੋਂ ਬੜੇ ਮਾੜੇ ਹੋ ਰਹੇ ਨੇ ਅਤੇ ਅੱਗੇ ਜਾ ਕੇ ਜਦੋਂ ਜਵਾਨ ਹੋਣਾ ਉਹਨਾਂ ਦੇ ਵਿੱਚ ਜਿਹੜੀ ਕਮੀ ਆ ਪੂਰੀ ਕਿੱਦਾਂ ਹੋਊਗੀ, ਇਹ ਇੱਕ ਸੋਚਣ ਵਾਲੀ ਗੱਲ ਆ। ਦੂਜੀ ਗੱਲ ਹੈ ਕਿ ਜੇ ਆਪਾਂ ਦੇਖੀਏ ਕਿ ਜੇ ਸਰਕਾਰਾਂ ਸੌ ਕਰੋੜ ਤਾਂ ਇਹ ਕਹੀਏ ਵੀ ਜਿਹੜੀ ਕ ਕੁਪੋਸ਼ਿਤ ਕਹਿ ਸਕਦੇ ਹਾਂ ਜਨਤਾ, ਜਿਹਨੂੰ ਸਾਡੀ ਸਰਕਾਰ ਨੇ ਹੁਣ ਪਿੱਛ ਆਪ ਹੀ ਮੰਨਿਆ ਕਿ ਅਸੀਂ ਅੱਸੀ ਕਰੋੜ ਨੂੰ ਮੁਫਤ ਅਨਾਜ ਦੇ ਰਹੇ ਹਾਂ। ਅਨਾਜ ਤਾਂ ਉਹ ਦੇ ਰਹੀ ਹੈ, ਜਿਵੇਂ ਕਣਕ ਦੇਤੀ, ਚੌਲ ਦੇਤੇ, ਉਹਦੇ ਨਾਲ ਉਹਦੀ ਜਿਹੜਾ ਢਿੱਡ ਤਾਂ ਭਰੂਗਾ, ਪਰ ਜਿਹੜਾ ਉਹਦੀ ਜਿਹੜੀ ਜਿਹੜੀ ਸਰੀਰ ਨੂੰ ਜਿਹੜੀਆਂ ਲੋੜਾਂ ਨੇ ਖੁਰਾਕ ਦੀਆਂ, ਤਰ੍ਹਾਂ ਤਰ੍ਹਾਂ ਦੇ ਜਿਹੜੇ ਵਿਟਾਮਿਨ ਨੇ ਜਾਂ ਤੱਤ ਨੇ, ਉਹ ਪੂਰੇ ਨਹੀਂ ਮਿਲਣਗੇ। ਸਿਰਫ ਉਹ ਜਿੰਦਾ ਰਹਿਣ ਲਈ ਉਹਨੂੰ ਉਹ ਚੀਜ਼ਾਂ ਮਿਲ ਰਹੀਆਂ ਨੇ, ਉਹ ਇੰਨਾ ਹੀ ਕਾਫੀ ਸਰਕਾਰ ਸਮਝਦੀ ਹੈ, ਪਰ ਉਹ ਇੱਕ ਸਿਹਤਮੰਦ ਹੋਵੇ ਇਹਦੇ ਬਾਰੇ ਨਹੀਂ ਸੋਚਿਆ ਜਾ ਰਿਹਾ। ਇਹ ਸਿਹਤਮੰਦ ਜੇ ਬਿਮਾਰ ਬੰਦਾ ਆਬਾਦੀ ਦੇ ਵਿੱਚ ਅਸੀਂ ਵਧੀ ਗਏ ਤਾਂ ਜਿਹੜਾ ਉਹ ਜਿਹੜੀ ਬਿਮਾਰ ਬੰਦੇ ਦੀ ਆਬਾਦੀ ਸਰਕਾਰ 'ਤੇ ਭਾਰ ਪਊਗੀ, ਬੰਦੇ ਖੁਦ ਲਈ ਬੜੀ ਸਮੱਸਿਆ ਖੜ੍ਹੀ ਹੋਊਗੀ। ਇਸ ਲਈ ਸਰਕਾਰ ਨੂੰ ਚਾਹੀਦਾ ਕਿ ਉਹ ਇਸ ਪਾਸੇ ਖਾਸ ਤੌਰ 'ਤੇ ਧਿਆਨ ਦੇਵੇ।
ਜਿਹੜੀ ਪੌਸ਼ਟਿਕ ਆਹਾਰ ਨੂੰ ਜਿਹੜੀ ਆਮ ਜਿਹੜੀ ਖੁਰਾਕ ਹੈ ਜਿਸ 'ਚ ਸਾਰੇ ਤੱਤ ਹੈ, ਉਹਨੂੰ ਥੋੜ੍ਹਾ ਸਸਤਾ ਕਰਨ ਦੀ ਕੋਸ਼ਿਸ਼ ਕਰੇ। ਹੋਰ ਮਹਿੰਗੇ ਕਰਨ ਦੀਆਂ ਬਹੁਤ ਚੀਜ਼ਾਂ ਹੈਗੀਆਂ ਅਤੇ ਜਿਹੜੀਆਂ ਖੁਰਾ ਆਪਾਂ ਹੁਣ ਦੇਖੀਏ ਰੀਸੈਂਟ ਜਿਹੜੀ ਆਮ ਬੰਦੇ ਦਾ ਆਲੂ ਪਿਆਜ਼ ਹੀ ਨਹੀਂ ਉਹਦਾ ਸਾਹ ਆਉਣ ਦਿੰਦਾ, ਅਤੇ ਜਿਹੜੀਆਂ ਪੌਸ਼ਟਿਕ ਹੋਰ ਚੀਜ਼ਾਂ ਦੇ ਬਾਰੇ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਉਹ ਜਿਹੜੀ ਆਮ ਬੰਦੇ ਦੀਆਂ ਲੋੜਾਂ ਨੇ, ਜਿਹਦੇ ਨਾਲ ਉਹਦਾ ਸਰੀਰਕ ਜਿਹੜੀ ਉਹਨੂੰ ਖੁਰਾਕ ਹੈ, ਉਹਨੂੰ ਇੱਕ ਪੌਸ਼ਟਿਕ ਆਹਾਰ ਪੂਰਾ ਚੰਗੀ ਤਰ੍ਹਾਂ ਇੱਕ ਸਸਤੇ ਭਾਅ ਮਿਲੇ, ਜਿਹਨੂੰ ਤਾਂ ਕਿ ਉਹਦੀ ਇੱਕ ਪ੍ਰੋਪਰ ਉਹ ਜ਼ਿੰਦਗੀ ਜੀ ਸਕੇ। ਅਤੇ ਇਹਦੇ 'ਚ ਦੇਸ਼ ਦੀ ਭਲਾ ਹੈ ਅਤੇ ਦੇਸ਼ ਦੇ ਨੇਤਾਵਾਂ ਦਾ ਵੀ ਭਲਾ ਹੀ ਹੈ, ਕਿਉਂਕਿ ਉਹਨਾਂ ਨੂੰ ਭਾਰ ਨਹੀਂ ਪੈਣਾ ਉਹਦੇ ਉੱਤੇ, ਸਰਕਾਰਾਂ ਦੇ ਉੱਤੇ, ਬਜਟ ਦੇ ਉੱਤੇ, ਕਿਉਂਕਿ ਉਹ ਤੋਂ ਬਾਅਦ ਹੈਲਥ ਹੈਲਥ ਦਾ ਜਿਹੜਾ ਢਾਂਚਾ ਬੜਾ ਮਹਿੰਗਾ ਪੈਂਦਾ ਬੰਦੇ ਨੂੰ। ਤੋ ਇਸ ਕਰਕੇ ਇਹ ਹੈ ਕਿ ਸਰਕਾਰਾਂ ਇਸ ਪਾਸੇ ਧਿਆਨ ਦੇਣ ਅਤੇ ਆਮ ਬੰਦੇ ਬਾਰੇ ਬਹੁਤ ਸੋਚਣ ਦੀ ਲੋੜ ਹੈ ਕਿ ਆਬਾਦੀ ਬਹੁਤ ਹੈ ਜਿਹਦੀ ਦੇਸ਼ ਦੀ ਮੁਲਕ ਦੀ ਆਬਾ ਸੌ ਕਰੋੜ ਇੱਕ ਸੌ ਚਾਲੀ ਕਰੋੜ ਜਿਹਨੂੰ ਕਹਿ ਰਹੇ ਹਾਂ ਅਸੀਂ ਹੈਗੇ ਹਾਂ, ਅਤੇ ਉਹ 'ਚ ਸੌ ਕਰੋੜ ਕੋਲ ਤਾਂ ਪ੍ਰੋ ਪ੍ਰੋਪਰ ਪੌਸ਼ਟਿਕ ਆਹਾਰ ਹੀ ਨਹੀਂ ਹੈਗਾ, ਅਤੇ ਉਹ ਉਹ ਤੋਂ ਕੀ ਤਵੱਕੋ ਕੀਤੀ ਜਾ ਸਕਦੀ ਹੈ। ਹੁਣ ਸਰਕਾਰ ਅੱਗੇ ਇਹੀ ਇਸ ਮੰਚ ਤੋਂ ਕਹਿਣਾ ਚਾਹੁੰਦੇ ਹਾਂ ਕਿ ਉਹ ਇਸ ਪਾਸੇ ਖਾਸ ਤੌਰ 'ਤੇ ਧਿਆਨ ਦੇਵੇ। ਅੱਜ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।